ਸੱਤ ਤੋਂ ਅੱਠ ਸਾਲ ਹੋ ਗਏ ਨੇ, ਉਹਨੇ ਬਾਤ ਹੀ ਨਹੀਂ ਪੁੱਛੀ ਬੰਦਿਆਂ ਦੀ। ਨਾਲੇ ਉਹਨੇ ਜਿਹੜੇ ਕੰਮ ਕੀਤੇ, ਲੋਕਾਂ ਨੂੰ ਨਸਲਾਂ ਖਰਾਬ ਕੀਤੀਆਂ ਨੇ, ਸਾਡੀਆਂ ਪੀੜ੍ਹੀਆਂ ਰੋਲੀਆਂ, ਬੱਚਿਆਂ ਨੂੰ ਜ਼ਹਿਰ ਦਿੱਤੀ, ਉਹਦੇ ਨਾਲ ਅਸੀਂ ਇੰਚ ਵੀ ਨਹੀਂ ਚੱਲ ਸਕਦੇ। ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ, ਇੱਥੇ ਇਕੱਠੇ ਹੋਏ, ਉਹਨਾਂ ਨੇ ਇੱਕੋ ਗੱਲ ਕੀਤੀ ਵੀ ਜਿਸ ਬੰਦੇ ਦੇ ਖਿਲਾਫ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਮੰਗੀਆਂ, ਅਸੀਂ ਕਿਸ ਤਰ੍ਹਾਂ ਉਹਨਾਂ ਦੇ ਖਿਲਾਫ ਹੱਕ ਦੇ ਵਿੱਚ ਵੋਟਾਂ ਮੰਗ ਸਕਦੇ ਹਾਂ। ਪਰ ਹਲਕੇ ਨਿਵਾਸੀਆਂ ਨੇ ਇਹ ਗੱਲ ਕੀਤੀ ਵੀ ਜੇ ਆਪਾਂ ਐਮਐਲਏ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ, ਉਹਨਾਂ ਦੇ ਕੰਮਾਂ ਰਹਿੰਦੇ ਕੰਮਾਂ ਨੂੰ ਪੂਰੇ ਕਰਨਾ, ਉਹਨਾਂ ਦੀ ਸੋਚ ਨੂੰ ਹਮੇਸ਼ਾ ਆਬਾਦ ਰੱਖਣਾ, ਤੇ ਆਪਾਂ ਨੂੰ ਅੱਗੇ ਆਉਣਾ ਪਏਗਾ। ਤੇ ਸਾਡੇ ਨਾਲ ਕਿਹਨੇ ਆਉਣਾ ਸੀ? ਜੇ ਚੰਗੇ ਕੰਮ ਕੀਤੇ ਐਮਐਲਏ ਸਾਹਿਬ ਨੇ, ਤਾਂ ਹੀ ਲੋਕੀ ਇੰਨਾ ਵਿਸ਼ਵਾਸ ਦੇ ਰਹੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਜੋ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸੰਜੀਵੀ ਵਿਛੋੜਾ ਦੇ ਗਏ ਨੇ, ਜੋ ਕਿ ਨਾ ਪੂਰਾ ਹੋਣ ਵਾਲਾ ਘਾਟਾ ਸਾਨੂੰ ਪਿਆ, ਸਾਡੇ ਪਰਿਵਾਰ ਨੂੰ ਪਿਆ ਤੇ ਹਲਕੇ ਨੂੰ ਪਿਆ। ਉਹਨਾਂ ਦੀ ਸੋਚ, ਜੋ ਉਹਨਾਂ ਦੀ ਸੋਚ ਸੀ, ਨਾ ਤੇ ਮੈਂ ਉਹਨਾਂ ਦੀ ਸੋਚ ਵਰਗਾ ਅੱਜ ਤਾਈਂ ਦੇਖਿਆ ਤੇ ਨਾ ਹੀ ਮੇਰੇ ਹਿਸਾਬ ਨਾਲ ਕੋਈ ਹੋ ਸਕਦਾ। ਤੇ ਬਾਕੀ ਜੋ ਸਰਪੰਚ ਸਾਹਿਬ ਇਕੱਠੇ ਹੋਏ, ਸਾਡੀ ਮੀਟਿੰਗ ਹੋਈ ਕੱਲ, ਇਸੇ ਟੌਪਿਕ ਤੇ ਹੋਈ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਾਂਗੇ, ਕਿਉਂਕਿ ਸਾਡਾ ਰਾਜਨੀਤੀ ਦੇ ਵਿੱਚ ਆਉਣਾ ਕੋਈ ਤੈਅ ਨਹੀਂ ਸੀ, ਅਸੀਂ ਅੱਗੇ ਆਉਣਾ ਨਹੀਂ ਸੀ ਚਾਹੁੰਦੇ, ਪਰ ਹਲਕੇ ਨਿਵਾਸੀਆਂ ਨੇ ਇਹ ਗੱਲ ਕੀਤੀ ਵੀ ਜੇ ਆਪਾਂ ਐਮਐਲਏ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ, ਉਹਨਾਂ ਦੇ ਕੰਮਾਂ ਰਹਿੰਦੇ ਕੰਮਾਂ ਨੂੰ ਪੂਰੇ ਕਰਨਾ, ਉਹਨਾਂ ਦੀ ਸੋਚ ਨੂੰ ਹਮੇਸ਼ਾ ਆਬਾਦ ਰੱਖਣਾ, ਤੇ ਆਪਾਂ ਨੂੰ ਅੱਗੇ ਆਉਣਾ ਪਏਗਾ। ਕਿਉਂਕਿ ਪਹਿਲਾਂ ਵੀ ਜੋ ਇਹ ਆਪਣੀ ਰਾਜਨੀਤੀ ਦੇ ਵਿੱਚ ਕਿੱਡੇ ਕਿੱਡੇ ਤੁਸੀਂ ਦੇਖੇ ਹੀ ਹੋਣੇ ਆ, ਗਲਤ ਬੰਦਿਆਂ ਦੇ ਹੱਥ ਜਦੋਂ ਲੱਗ ਜਾਂਦੇ ਆ ਤੇ ਹਲਕੇ ਦਾ ਨੁਕਸਾਨ ਹੁੰਦਾ। ਇਸ ਲਈ ਉਹਨਾਂ ਦੀ ਸੋਚ ਜਿਹੜੀ ਆ ਹਮੇਸ਼ਾ ਆਬਾਦ ਰੱਖਾਂਗੇ।
ਬਿਲਕੁਲ, ਜੇ ਸ- ਜਿਵੇਂ ਸਰਪੰਚ ਜਿਹੜੇ ਨੇ ਤੁਹਾਡਾ ਜ਼ਿਕਰ ਕਰ ਰਹੇ ਨੇ ਕਿ ਅਹ, ਜਿਹੜੇ ਲਗਾਤਾਰ ਨਾਂ ਲੈ ਰਹੇ ਨੇ ਕਿ ਟਿਕਟ ਮਿਲਣੀ ਚਾਹੀਦੀ, ਕਿਸ ਤਰ੍ਹਾਂ ਦੇਖਦੇ ਹੋ ਫਿਰ ਇਸ ਨੂੰ? ਅਗਰ ਦੂਸਰੇ ਪਾਸੇ ਹਰਮੀਤ ਸਿੰਘ ਸੰਧੂ ਵੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਕਿਤੇ ਨਾ ਕਿਤੇ ਕਾਸ ਉੱਤੇ ਵੀ ਜਤਾਏ ਜਾ ਰਹੇ ਨੇ ਕਿ ਉਹਨਾਂ ਨੂੰ ਟਿਕਟ ਮਿਲ ਸਕਦੀ।
ਦੇਖੋ ਜੀ, ਸਾਢੇ ਤਿੰਨ ਸਾਲ ਹੋ ਗਏ ਆ ਸਰਕਾਰ ਆਈ ਨੂੰ, ਅਸੀਂ ਰਾਤ ਦਿਨ ਲੋਕਾਂ ਦੇ ਕੰਮ ਕੀਤੇ, ਤਾਂ ਹੀ ਲੋਕੀ ਅੱਜ ਇੱਥੇ ਇਕੱਠੇ ਹੋ ਕੇ ਸਾਡਾ ਸਾਥ ਦੇ ਰਹੇ ਜੇ। ਜੇ ਅਸੀਂ ਗਲਤ ਕੰਮ ਕੀਤੇ ਹੁੰਦੇ, ਲੋਕਾਂ ਦੇ ਭਲਾਈ ਦੇ ਕੰਮ ਨਾ ਕੀਤੇ ਹੁੰਦੇ, ਧੱਕੇ ਕੀਤੇ ਹੁੰਦੇ, ਤੇ ਸਾਡੇ ਨਾਲ ਕਿਹਨੇ ਆਉਣਾ ਸੀ? ਜੇ ਚੰਗੇ ਕੰਮ ਕੀਤੇ ਐਮਐਲਏ ਸਾਹਿਬ ਨੇ, ਤਾਂ ਹੀ ਲੋਕੀ ਇੰਨਾ ਵਿਸ਼ਵਾਸ ਦੇ ਰਹੇ ਨੇ। ਤੁਸੀਂ ਜਿਹੜੀ ਗੱਲ ਕੀਤੀ ਆ ਐਮਐਲਏ ਹਰਮੀਤ ਸਿੰਘ ਸੰਧੂ ਦੀ, ਜਿਵੇਂ ਤੁਸੀਂ ਸਭ ਜਾਣਦੇ ਜੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨੂੰ ਕਾਂਗਰਸ ਸਰਕਾਰ ਨੇ ਹਰਾਇਆ। ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਐਮਐਲਏ ਸਾਹਿਬ ਬਹੁਤ ਹੀ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਪੰਦਰਾਂ ਹਜ਼ਾਰ ਦੀ ਲੀਡ ਦੇ ਨਾਲ ਹਰਾਇਆ। ਜੇ ਚੰਗਾ ਹੁੰਦਾ, ਜੇ ਉਹਨੇ ਕੰਮ ਚੰਗੇ ਕੀਤੇ ਹੁੰਦੇ, ਤੇ ਲੋਕਾਂ ਨੇ ਇਹਨੂੰ ਵੋਟਾਂ ਪਾਉਣੀਆਂ ਸੀ, ਐਮਐਲਏ ਬਣਾਉਣਾ ਸੀ।
ਜੇ ਉਹਨੂੰ ਹਰਾਇਆ ਤਾਂ ਲੋਕਾਂ ਨੂੰ ਉਹਦੀਆਂ ਨੀਤੀਆਂ ਪਸੰਦ ਨਹੀਂ ਆਈਆਂ, ਉਹਦੇ ਕੰਮ ਪਸੰਦ ਨਹੀਂ ਆਏ, ਇਸ ਲਈ ਲੋਕਾਂ ਨੇ ਉਹਨਾਂ ਨੂੰ ਹਰਾਇਆ।
ਹਰਮੀਤ ਸਿੰਘ ਸੰਧੂ ਜਿਹੜੇ ਕਿ ਲਗਾਤਾਰ ਦੋ ਵਾਰਾਂ ਹਾਰੇ ਨੇ ਤੇ ਤਿੰਨ ਵਾਰਾਂ ਵਿਧਾਇਕ ਵੀ ਰਹੇ ਨੇ, ਹਲਕੇ ਦੇ ਵਿੱਚ ਪੰਚ ਸਰਪੰਚ ਕੋਈ ਉਹਨਾਂ ਦੇ ਨਾਲ ਵੀ ਜੁੜੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਉਹ ਮਤਲਬ ਤੁਹਾਡੇ ਪੱਖ 'ਚ ਚੱਲਣਗੇ ਕਿ ਉਹਨਾਂ ਦੇ ਪੱਖ 'ਚ ਚੱਲਣਗੇ?
ਦੇਖੋ ਜੀ, ਤੁਸੀਂ ਦੇਖਿਆ ਹੀ ਹੋਣਾ ਦੋ ਚਾਰ ਦਿਨ ਪਹਿਲਾਂ ਜੋ ਮੀਟਿੰਗ ਹੋਈ ਆ, ਉਹਦੇ ਜਿੰਨੇ ਵੀ ਉਹਦੇ ਅਕਾਲੀ ਦਲ ਦੇ ਵਿੱਚ ਜਿਹੜੇ ਸਾਥੀ ਸੀ, ਉਹ ਤੇ ਆਜ਼ਾਦ ਗਰੁੱਪ 'ਚ ਸ਼ਾਮਲ ਹੋ ਕੇ ਸ਼ਾਮਲ ਹੋ ਗਏ ਨੇ। ਉਹ ਅੱਜ ਦੀ ਡੇਟ 'ਚ ਉਹ ਕੱਲਾ ਕੱਲਾ ਸਾਡੀ ਪਾਰਟੀ ਕੋ ਆਇਆ, ਉਹਦੇ ਨਾਲ ਕੋਈ ਨਹੀਂ, ਕੋਈ ਪੰਜ ਸੱਤ ਉਹਦੇ ਨਾਲ ਸਾਥੀ ਹੋਣਗੇ, ਪੰਜ ਸੱਤ ਪਰਿਵਾਰ ਹੋਣਗੇ, ਕਿਉਂਕਿ ਲੋਕਾਂ ਦਾ ਉਹਨੇ ਮੋਹ ਭੰਗ ਕਰਤਾ। ਉਹਨੇ ਕੰਮ ਹੀ ਇਦਾਂ ਦੇ ਕੀਤੇ, ਸੱਤ ਤੋਂ ਅੱਠ ਸਾਲ ਹੋ ਗਏ ਉਹਨੇ ਉਹਨੇ ਬਾਤ ਹੀ ਨਹੀਂ ਪੁੱਛੀ ਬੰਦਿਆਂ ਦੀ। ਨਾਲੇ ਉਹਨੇ ਜਿਹੜੇ ਕੰਮ ਕੀਤੇ, ਲੋਕਾਂ ਨੂੰ ਨਸਲਾਂ ਖਰਾਬ ਕੀਤੀਆਂ, ਲੋਕੀ ਉਸ ਦੇ ਨਾਲ ਭੋਰਾ ਨਹੀਂ ਚੱਲਣਗੇ। ਉਹਦੇ ਸਾਥੀ ਜਿਹੜੇ ਸੀ ਆਜ਼ਾਦ ਗਰੁੱਪ 'ਚ ਸ਼ਾਮਲ ਹੋ ਗਏ ਨੇ ਤੇ ਸਾਡੇ ਜਿਹੜੇ ਆ ਸਾਡੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਸਾਫ਼ ਹੀ ਮਨਾ ਕਰਤਾ ਕਿ ਇਸ ਬੰਦੇ ਦੇ ਨਾਲ ਜਿੰਨੇ ਸਾਡੀਆਂ ਪੀੜ੍ਹੀਆਂ ਰੋਲੀਆਂ, ਬੱਚਿਆਂ ਨੂੰ ਜ਼ਹਿਰ ਦਿੱਤੀ, ਉਹਦੇ ਨਾਲ ਅਸੀਂ ਇੰਚ ਵੀ ਨਹੀਂ ਚੱਲ ਸਕਦੇ।
ਜੇ ਤੁਹਾਡੇ ਤੇ ਪਾਰਟੀ ਭਰੋਸਾ ਕਰਦੀ ਹੈ, ਫਿਰ ਜਿਹੜੀ ਪਾਰਟੀ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ, ਉਸ ਨੂੰ ਕਿੱਦਾਂ ਵੇਖਦੇ?
ਦੇਖੋ ਜੀ, ਪਾਰਟੀ ਦੇ ਵਿੱਚ ਕੋਈ ਫੁੱਟ ਨਹੀਂ ਆ, ਅਸੀਂ ਸਾਰੇ ਇਕੱਠੇ ਆ। ਆਮ ਆਦਮੀ ਪਾਰਟੀ ਵਾਲੇ ਸਾਰੇ ਇਕੱਠੇ ਆ, ਅਸੀਂ ਇਕਜੁੱਟ ਵਾਂ, ਸਾਡੇ ਵਿੱਚ ਕੋਈ ਫੁੱਟ ਨਹੀਂ। ਪਾਰਟੀ ਦੇ ਨਾਲ ਸਾਡੇ ਐਮਐਲਏ ਸਾਹਿਬ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਰਾਤ ਦਿਨ ਕੰਮ ਕਰਦੇ ਆਏ, ਅਸੀਂ ਵੀ ਉਹਨਾਂ ਦੇ ਨਾਲ ਕੰਮ ਕੀਤਾ। ਪਾਰਟੀ ਨੂੰ ਅਸੀਂ ਪਾਰਟੀ ਲਈ ਪਹਿਲਾਂ ਵੀ ਨਾਲ ਸੀ ਤੇ ਹੁਣ ਵੀ ਨਾਲ ਆ ਤੇ ਅੱਗੇ ਵੀ ਪਾਰਟੀ ਦੇ ਨਾਲ ਰਵਾਂਗੇ।
ਤੁਹਾਡੀ ਪਾਰਟੀ ਨਾਲ ਸੰਬੰਧਿਤ ਜਿਹੜੇ ਲੋਕ ਟਿਕਟ ਦੀ ਦਾਅਵੇਦਾਰੀ ਪਾਰਟੀ ਨੂੰ ਦਿਖਾ ਰਹੇ ਨੇ, ਮਤਲਬ ਸ਼ਹਿਰ 'ਚ ਵੱਖ ਵੱਖ ਤਰ੍ਹਾਂ ਦੇ ਹੋਰਡਿੰਗ ਲਾ ਕੇ ਮੰਗ ਕਰ ਰਹੇ ਨੇ, ਕੀ ਉਹਨਾਂ ਨੂੰ ਪਹਿਲਾਂ ਵੀ ਪਾਰਟੀ ਵੱਲੋਂ ਜਦੋਂ ਕੋਈ ਚੰਗੀਆਂ ਭਲੀਆਂ ਚੇਅਰਮੈਨੀਆਂ ਕਈ ਕੁਝ ਦੇ ਕੇ ਨਵਾਜਿਆ ਗਿਆ ਤੇ ਉਹ ਦੁਬਾਰਾ ਫਿਰ ਇਹ ਚੀਜ਼ ਨੂੰ ਕਰਦੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੰਗ ਕਰਨਾ ਸਾਰਿਆਂ ਦਾ ਹੱਕ ਆ, ਮੰਗਣਾ ਚਾਹੀਦਾ। ਇਹ ਪਾਰਟੀ ਦਾ ਡਿਸੀਜਨ ਹੋਊਗਾ ਕਿਸ ਨੂੰ ਦੇਣਾ। ਜੇ ਕੋਈ ਹੋਰ ਬੰਦਾ ਕੰਮ ਉਹਨਾਂ ਨੂੰ ਚੰਗਾ ਲੱਗੂਗਾ, ਉਹਨੂੰ ਦੇਣਗੇ। ਪਰ ਤੁਹਾਨੂੰ ਜਿੱਦਾਂ ਮੈਂ ਦੱਸਤਾ ਵੀ ਜਿਸ ਬੰਦੇ ਦਾ ਤੁਸੀਂ ਪਹਿਲਾਂ ਨਾਂ ਲਿਆ ਹਰਮੀਤ ਸਿੰਘ ਸੰਧੂ ਦਾ, ਉਸ ਦੇ ਨਾਲ ਕਿਉਂਕਿ ਸਾਡੇ ਵੱਲੋਂ ਹਰਾਇਆ ਹੋਇਆ ਬੰਦਾ, ਉਸਨੇ ਹਲਕੇ ਲਈ ਬਹੁਤ ਹੀ ਜ਼ਹਿਰ ਦਿੱਤੀ, ਹਲਕੇ ਸਾਡੇ ਨੂੰ, ਪੰਜਾਬ ਨਿਵਾਸੀਆਂ ਨੂੰ ਦਿੱਤੀ ਆ, ਉਸ ਬੰਦੇ ਦੇ ਨਾਲ ਅਸੀਂ ਇੰਚ ਵੀ ਨਹੀਂ ਚੱਲੇ, ਨਾ ਸਾਡਾ ਪਰਿਵਾਰ ਚੱਲੂਗਾ ਤੇ ਨਾ ਸਾਡੇ ਹਲਕੇ ਦਾ ਕੋਈ ਵੀ ਬੰਦਾ ਚੱਲੂਗਾ।
ਬਿਲਕੁਲ, ਜੇ ਅਗਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਮਿਲਦੀ ਹੈ ਤੇ ਕੀ ਫਿਰ ਤੁਹਾਡਾ ਸਟੈਂਡ ਸੋਹਲ ਪਰਿਵਾਰ ਦਾ ਔਰ ਜਿਹੜੇ ਹਲਕੇ ਦੇ ਲੋਕੀ ਉਹਨਾਂ ਦੇ ਨਾਲ ਚੱਲਣਗੇ, ਤੁਸੀਂ ਚੱਲੋਗੇ?
ਦੇਖੋ ਜੀ, ਕੱਲ ਵੀ ਇਸੇ ਟੌਪਿਕ ਤੇ ਸਾਡੀ ਮੀਟਿੰਗ ਹੋਈ ਕਿਉਂਕਿ ਹਲਕੇ ਦੇ ਵਿੱਚ ਅਫਵਾਹਾਂ ਫੈਲ ਰਹੀਆਂ ਸੀ। ਅਸੀਂ ਕੱਲ ਵੀ ਸਾਡੇ ਮੋਹਤਬਰ ਸਾਹਿਬਾਨਾਂ ਨੇ, ਸਰਪੰਚ ਸਾਹਿਬਾਨ, ਕਾਉਂਸਲਰ ਸਾਹਿਬਾਨ, ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ, ਇੱਥੇ ਇਕੱਠੇ ਹੋਏ। ਉਹਨਾਂ ਨੇ ਇੱਕੋ ਗੱਲ ਕੀਤੀ ਵੀ ਜਿਸ ਬੰਦੇ ਦੇ ਖਿਲਾਫ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਮੰਗੀਆਂ, ਅਸੀਂ ਕਿਸ ਤਰ੍ਹਾਂ ਉਹਨਾਂ ਦੇ ਖਿਲਾਫ ਹੱਕ ਦੇ ਵਿੱਚ ਵੋਟਾਂ ਮੰਗ ਸਕਦੇ ਹਾਂ। ਅਸੀਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ, ਕਿਉਂਕਿ ਤੁਸੀਂ ਇੱਥੇ ਹਲਕੇ ਤਰਨਤਾਰਨ ਹਲਕੇ ਦਾ ਬੱਚਾ ਬੱਚਾ ਜਾਣਦਾ ਵੀ ਉਸ ਦੀ ਤਰਨਤਾਰਨ ਹਲਕੇ ਨੂੰ ਦੇਣ ਕੀ ਆ। ਉਹਨੂੰ ਨਸ਼ੇ ਦੇ ਵਿੱਚ ਡੁਬੋਇਆ ਹਲਕੇ ਨੂੰ, ਬੱਚਾ ਬੱਚਾ ਜਾਣਦਾ, ਇੱਥੇ ਨੈੱਟ ਦੇ ਉੱਤੇ ਚੱਲ ਰਿਹਾ ਨੇ ਕੀ ਕੰਮ ਕਰਦੇ ਰਹੇ।
ਪਾਰਟੀ ਹਾਈ ਕਮਾਂਡ ਨੂੰ ਦੱਸਿਆ ਫਿਰ ਇਹਦੇ?
ਕੁਝ ਦਿਨ ਪਹਿਲਾਂ ਮੇਰੀ ਮੀਟਿੰਗ ਹੋਈ, ਪਾਰਟੀ ਨੇ ਬੁਲਾਇਆ ਸੀ, ਮੈਂ ਉਹਨਾਂ ਦੇ ਵੀ ਧਿਆਨ ਵਿੱਚ ਲੈ ਕੇ ਆਇਆ ਵੀ ਦੇਖੋ, ਇਸ ਬੰਦੇ ਦੇ ਨਾਲ ਸਾਡੇ ਹਲਕੇ ਦੇ ਵਿੱਚੋਂ ਕੋਈ ਵੀ ਨਹੀਂ ਚੱਲੇਗਾ। ਸਾਡੇ ਜਿੰਨੇ ਐਮਐਲਏ ਸਭ ਨੂੰ ਪਿਆਰ ਕਰਦੇ ਆ। ਇਹ ਮੀਟਿੰਗ ਹੋਈ ਆ, ਸਰਪੰਚ ਸਾਹਿਬਾਨਾਂ ਨੇ ਵੀ ਆਖਿਆ ਵੀ ਅਸੀਂ ਇਸ ਬੰਦੇ ਦੇ ਨਾਲ ਚੱਲ ਨਹੀਂ ਸਕਦੇ। ਇਸ ਲਈ ਮੈਂ ਉਹਨਾਂ ਦੇ ਵੀ ਧਿਆਨ ਵਿੱਚ ਲਿਆ ਚੁੱਕਾ ਕਿ ਅਸੀਂ ਐਮਐਲਏ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਆਏ ਆ, ਦਿੰਦੇ ਰਵਾਂ- ਰਵਾਂਗੇ ਤੇ ਸਾਡੇ ਕੋਲੋਂ ਜੇ ਕਿਤੇ ਉਹਨੂੰ ਟਿਕਟ ਮਿਲਦੀ ਆ ਤੇ ਸਾਡੇ ਵੱਲੋਂ ਇੱਕ ਇੰਚ ਵੀ ਸਹਿਯੋਗ ਨਹੀਂ ਮਿਲੇਗਾ ਤੇ ਨਾ ਹੀ ਸਾਡੇ ਕੋਲ ਸਹਿਯੋਗ ਦੀ ਆਸ ਰੱਖੀ ਜਾਵੇ।